ਵਾਸੁਦੇਵਾਯ ਦੇਵਕੀ ਨੰਦਨਾਯ ਚ ਨੰਦ ਗੋਪ ਕੁਮਾਰਾਯ ਗੋਵਿੰਦਾय ਨਮੋ ਨਮः। ਕ੍ਰਿਸ਼ਨਾय ਵਾਸੁਦੇਵਾय ਹਰੇ ਪਰਮਾਤਮਨੇ ਪ੍ਰਣਤ ਕਲੇਸ਼ ਨਾਸ਼ਾय ਗੋਵਿੰਦਾय ਨਮੋ ਨਮः। ਭਗਵਾਨ ਦਾ ਨਾਮ ਸਿਮਰਨ, ਨਾਮ ਜਪ ਕਰਨ ਦੇ ਨਾਲ ਗ੍ਰੰਥਾਂ ਦੇ ਵਿੱਚ ਬਹੁਤ ਕੁਝ ਲਿਖਿਆ ਹੈ, ਸੰਤਾਂ ਨੇ ਬਹੁਤ ਸਮਝਾਇਆ ਹੈ, ਵਿਦਵਾਨਾਂ ਨੇ ਬਹੁਤ ਵਿਆਖਿਆ ਕੀਤੀ ਹੈ ਕਿ ਨਾਮ ਸਿਮਰਨ ਦੇ ਨਾਲ ਇਨਸਾਨ ਦੇ ਜੋ ਪੁਰਾਣੇ ਪਾਪ ਕਰਮ ਨੇ ਖਤਮ ਹੋ ਜਾਂਦੇ ਨੇ, ਨਵੇਂ ਕਰਨ ਦੀ ਪ੍ਰਵਿਰਤੀ ਵੀ ਖਤਮ ਹੋ ਜਾਂਦੀ ਹੈ। ਨਾਮ ਇੱਕ ਇਹੋ ਜਿਹਾ ਸ਼ਬਦ ਹੈ ਜਿਹੜਾ ਕਿ ਆਪਾਂ ਨੂੰ ਪਰਮਾਤਮਾ ਭਗਵਾਨ ਦੇ ਨਾਲ ਮੇਲ ਕਰਾ ਦਿੰਦਾ ਹੈ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਲਾਇਨ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਜੋ ਨਾਮ ਹੈ ਇਹ ਰਸਨਾ ਦੁਆਰਾ ਜਪਿਆ ਜਾਵੇ ਤਾਂ ਆਪਣੇ ਪਾਪ ਖਤਮ ਹੋ ਜਾਂਦੇ ਹਨ। ਨਾਰਾਇਣ ਕਹਤੇ ਨਰਕ ਨ ਜਾਏ, ਨਾਰਾਇਣ ਸੇਵ ਸਕਲ ਫਲ ਪਾਏ। ਨਾਰਾਇਣ ਇੱਕ ਨਾਮ ਹੈ ਜਿਸ ਦਾ ਨਾਮ ਲੈਣ ਨਾਲ ਪਰਮਾਤਮਾ ਸਾਹਮਣੇ ਹਾਜ਼ਰ ਹੋ ਕੇ ਆਪਣੇ ਭਗਤਾਂ ਦੀ ਰਖਵਾਲੀ ਕਰਦਾ ਹੈ, ਨਰਕ ਤੋਂ ਦੁੱਖਾਂ ਤੋਂ ਬਚਾਉਂਦਾ ਹੈ। ਸਿਮਰਨ ਕਰਨ ਦੇ ਨਾਲ ਕੁਝ ਲੋਕਾਂ ਦੇ ਮਨ ਦੇ ਵਿੱਚ ਆ ਜਾਂਦਾ ਹੈ ਕਿ ਸਾਨੂੰ ਸਾਹਮਣੇ ਫਲ ਨਹੀਂ ਮਿਲਦਾ, ਪਰ ਨਾਮ ਪਹਿਲਾਂ ਆਪਣੇ ਜਿਹੜੇ ਮਾੜੇ ਕਰਮ ਨੇ ਉਹਨਾਂ ਨੂੰ ਬਾਹਰ ਕੱਢਦਾ ਹੈ। ਜਦੋਂ ਵੀ ਆਪਾਂ ਨਾਮ ਸਿਮਰਨ ਕਰਦੇ ਹਾਂ ਤਾਂ ਆਪਣੇ ਜਿਹੜੇ ਮਾੜੇ ਖਿਆਲ ਨੇ, ਪੁਰਾਣੇ ਪਾਪ ਨੇ ਜਾਂ ਪੁਰਾਣੀ ਕਿਸੇ ਨਾਲ ਰੰਜਿਸ਼ ਹੈ, ਉਹ ਸਾਹਮਣੇ ਆ ਜਾਂਦੀ ਹੈ। ਉਸ ਨੂੰ ਬਾਹਰ ਕੱਢਣ ਵਾਸਤੇ ਨਾਮ ਇੱਕ ਜ਼ੋਰ ਲਾਉਂਦਾ ਹੈ ਕਿ ਤੂੰ ਬਾਹਰ ਜਾ, ਇਸ ਜਗ੍ਹਾ ਮੈਨੇ ਆਉਣਾ ਹੈ। ਇਸ ਕਰਕੇ ਲੋਕਾਂ ਨੂੰ ਉਬਾਸੀਆਂ ਵੀ ਆਉਂਦੀਆਂ ਨੇ, ਨੀਂਦ ਵੀ ਆਉਂਦੀ ਹੈ, ਤੰਦਰਾ ਵੀ ਆਉਂਦੀ ਹੈ। ਨਾਮ ਸਿਮਰਨ ਕਰਕੇ ਕਈ ਵਿਘਨ ਪੈਂਦੇ ਨੇ, ਕਿਉਂਕਿ ਜਦੋਂ ਕੋਈ ਆਪਣਾ ਪੁਰਾਣਾ ਕਰਮ ਹੈ, ਪਾਪ ਕਰਮ ਹੈ, ਮਾੜਾ ਕਰਮ ਹੈ, ਉਹਨੂੰ ਬਾਹਰ ਕੱਢਾਂਗੇ ਤਾਂ ਉਹਨੇ ਆਪਣਾ ਜ਼ੋਰ ਲਾਉਣਾ ਹੈ ਕਿ ਮੈਂ ਇਸ ਵਿੱਚ ਰਹਾਂ, ਤੈਨੂੰ ਸਜ਼ਾ ਦੇਵਾਂ। ਪਰ ਜਿਹੜਾ ਨਾਮ ਸਿਮਰਨ ਹੈ ਉਸ ਦੁਆਰਾ ਉਹਨੂੰ ਬਾਹਰ ਕੱਢਿਆ ਜਾਂਦਾ ਹੈ। ਜਿਵੇਂ ਆਪਾਂ ਕਿਸੇ ਨੂੰ ਕਿਰਾਏ ਤੇ ਮਕਾਨ ਦੇ ਦਈਏ ਤਾਂ ਉਹਨੂੰ ਬਾਹਰ ਕੱਢਣ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਜਿਹੜੇ ਆਪਣੇ ਜਨਮਾਂ ਜਨਮਾਂ ਤੋਂ ਕਿਰਾਏ ਤੇ ਪਾਪ ਕੀਤੇ ਹੋਏ ਬੈਠੇ ਹਨ, ਆਪਦਾ ਡੰਡ ਭੁਗਤਾ ਰਹੇ ਹਨ, ਉਹਨਾਂ ਨੂੰ ਕੱਢਣ ਵਾਸਤੇ ਆਪਾਂ ਨੂੰ ਕਿੰਨੀ ਮਿਹਨਤ ਕਰਨੀ ਪਵੇਗੀ, ਨਾਮ ਸਿਮਰਨ ਵਾਸਤੇ ਕਿੰਨਾ ਆਪਾਂ ਨੂੰ ਜ਼ੋਰ ਲਾਉਣਾ ਪਏਗਾ। ਇਸ ਕਰਕੇ ਨਾਮ ਸਿਮਰਨ ਦਾ ਫਲ ਬਹੁਤ ਵੱਡਾ ਹੈ। ਨਾਮ ਸਿਮਰਨ ਨਾਲ ਜਨਮ ਜਨਮ ਦੇ ਦੁੱਖ ਦੂਰ ਹੋ ਜਾਂਦੇ ਹਨ। ਨਾਮ ਦੇ ਨਾਲ ਜੋ ਮਰਜ਼ੀ ਕਾਮਨਾ ਕਰੋ, ਉਹ ਪੂਰੀ ਹੋ ਜਾਂਦੀ ਹੈ। ਸੰਤ ਮਹਾਤਮਾ ਇਹ ਕਹਿੰਦੇ ਹਨ ਕਿ ਪ੍ਰਮਾਤਮਾ ਦਾ ਨਾਮ ਸਿਮਰਨ ਕਰੋ, ਸੇਵਾ ਕਰੋ, ਸੇਵਾ ਕਰਦੇ ਕਰਦੇ ਨਾਮ ਸਿਮਰਨ ਕਰੋ। ਨਾਮ ਸਿਮਰਨ ਦਾ ਸਮਾਂ ਸਵੇਰ ਵੇਲੇ, ਅੰਮ੍ਰਿਤ ਵੇਲੇ ਜ਼ਿਆਦਾ ਵਧੀਆ ਦੱਸਿਆ ਜਾਂਦਾ ਹੈ। ਨਾਮ ਹਰ ਟਾਈਮ ਸਿਮਰਨ ਕਰ ਸਕਦੇ ਹਾਂ, ਕੰਮ ਕਰਦੇ ਸਮੇਂ ਵੀ, ਪਰ ਉਹਦਾ ਫਲ ਦਾ ਫਰਕ ਪੈ ਜਾਂਦਾ ਹੈ। ਜਿਵੇਂ ਕਿ ਸਵੇਰੇ ਉੱਠਣ ਨਾਲ, ਜਲਦੀ ਸੂਰਜ ਚੜ੍ਹਨ ਤੋਂ 2 ਘੰਟੇ ਪਹਿਲਾਂ ਉੱਠਣ ਨਾਲ ਨਾਮ ਸਿਮਰਨ ਦਾ ਫਲ 10 ਗੁਣਾ ਵੱਧ ਗ੍ਰੰਥਾਂ ਵਿੱਚ ਦੱਸਿਆ ਗਿਆ ਹੈ। ਇਸ ਕਰਕੇ ਆਪਣਾ ਜੋ ਵੀ ਇਨਸਾਨ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦਾ ਹੈ, ਉਹਨੂੰ ਦਿਨ ਦੇ ਨਾਮ ਸਿਮਰਨ ਨਾਲੋਂ 10 ਗੁਣਾ ਫਲ ਜ਼ਿਆਦਾ ਮਿਲਦਾ ਹੈ। ਇਸ ਕਰਕੇ ਨਾਮ ਸਿਮਰਨ ਕਰੋ। ਨਾਮ ਸਿਮਰਨ ਕਰਦੇ ਕਰਦੇ ਆਪਣਾ ਕਰਮ ਵੀ ਕਰੋ, ਸੇਵਾ ਵੀ ਕਰੋ। ਆਪਣੇ ਨੇੜੇ ਗਊਸ਼ਾਲਾਵਾਂ ਨੇ, ਉਹਨਾਂ ਦੇ ਵਿੱਚ ਵੀ ਜਾਓ, ਗਊਆਂ ਦੀ ਸੇਵਾ ਵੀ ਕਰੋ, ਕਿਉਂਕਿ ਜਿੱਥੇ ਗਊਆਂ ਦਾ ਵਾਸ ਹੈ, ਉੱਥੇ ਭਗਵਾਨ ਆਪਣੇ ਆਪ ਬਿਰਾਜਮਾਨ ਹੁੰਦੇ ਹਨ। ਗਊ, ਗਰੀਬ, ਇਹਨਾਂ ਦੀ ਸੇਵਾ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਗਊ ਦੀ ਸੇਵਾ ਕਰਨ ਦੇ ਨਾਲ ਆਪਣੇ ਜਿਹੜੇ ਦੁੱਖ ਨੇ, ਉਹ ਦੂਰ ਹੋ ਜਾਂਦੇ ਨੇ। ਸੇਵਾ ਤੇ ਸਿਮਰਨ ਦੋ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤੀ ਕਾ, ਸੰਤ ਜਪਾਵੇ ਨਾਮ। ਨਾਮ ਸਿਮਰਨ ਕਰਕੇ ਸੰਤਾਂ ਦਾ ਸੰਗ ਹੋ ਜਾਂਦਾ ਹੈ ਤੇ ਸੰਤਾਂ ਸੰਗ ਕਰਕੇ ਹੀ ਨਾਮ ਦਾ ਸਿਮਰਨ ਹੁੰਦਾ ਹੈ। ਇਸ ਕਰਕੇ ਸਾਰੀ ਸੰਗਤ ਨਾਮ ਸਿਮਰਨ ਕਰੋ, ਸੰਤਾਂ ਮਹਾਤਮਾ ਦੇ ਦਰਸ਼ਨ ਕਰੋ, ਗਊਆਂ ਦੀ ਸੇਵਾ ਕਰੋ, ਜਗ੍ਹਾ ਜਗ੍ਹਾ ਜਾ ਕੇ ਸੰਤਾਂ ਦੇ ਸਤਸੰਗ ਸੁਣੋ। ਸਤਸੰਗ ਏਕੋ ਜਾਣੀਏ, ਜਿੱਥੇ ਇੱਕੋ ਨਾਮ ਵਖਾਣੀਏ। ਪਰਮਾਤਮਾ ਦਾ ਨਾਮ ਸਿਮਰਨ ਕਰਨਾ ਹੀ ਸਤਸੰਗ ਹੈ। ਆਪਣੇ ਭਗਤਾਂ ਦੇ ਚਰਿੱਤਰ ਵਿੱਚ ਇਹ ਸਿੱਖਿਆ ਮਿਲਦੀ ਹੈ। ਜਿਸ ਮਰਜ਼ੀ ਭਗਤ ਦੀ ਕਥਾ ਲੈ ਲਓ, ਉਹਨਾਂ ਨੇ ਨਾਮ ਸਿਮਰਨ ਕੀਤਾ ਹੈ। ਧਰੁਵ ਨੇ, ਪ੍ਰਹਿਲਾਦ ਨੇ, ਅੱਜ ਕੱਲ੍ਹ ਕਲਯੁਗ ਚ ਮੀਰਾ ਬਾਈ, ਧੰਨਾ ਭਗਤ, ਕਬੀਰ ਦਾਸ, ਜਿੰਨੇ ਵੀ ਆਪਣੇ ਭਗਤ ਹੋਏ ਨੇ, ਸਭ ਨਾਮ ਸਿਮਰਨ ਦੇ ਉੱਤੇ ਹੀ ਉਹਨਾਂ ਨੇ ਜ਼ੋਰ ਦਿੱਤਾ ਹੈ ਤੇ ਉਹਨਾਂ ਨਾਮ ਸਿਮਰਨ ਕਰਕੇ ਪਰਮਾਤਮਾ ਦਾ ਸਾਖਸ਼ਾਤ ਕਰਕੇ ਆਪਣੇ ਜੀਵਨ ਨੂੰ ਸਫਲ ਕੀਤਾ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਨਾਮ ਸਿਮਰਨ ਕਰਨਾ ਚਾਹੀਦਾ ਹੈ। ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ। ਭਜਮਨ ਨਾਰਾਇਣ ਨਾਰਾਇਣ ਨਾਰਾਇਣ, ਭਜਮਨ ਨਾਰਾਇਣ ਨਾਰਾਇਣ ਨਾਰਾਇਣ, ਭਜਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ।